ਅੱਜ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਡੈਲੀਗੇਸ਼ਨ ਆਨਰੇਬਲ ਪੰਜਾਬ ਦੇ ਗਵਰਨਰ ਸਾਹਿਬ ਨੂੰ ਅਸੀਂ ਮਿਲੇ ਆਂ ਦੋ ਅਹਿਮ ਮੁੱਦਿਆਂ ਤੇ ਸਭ ਤੋਂ ਪਹਿਲਾ ਜਿਹੜਾ ਮੋਸਟ ਇੰਪੋਰਟੈਂਟ ਜਿਹੜਾ ਮੁੱਦਾ ਹੈ ਉਹ ਐਸਵਾਈਐਲ ਨਹਿਰ ਦਾ ਹੈ ਪਿਛਲੇ ਦਿਨ ਜੋ ਆਪਾਂ ਦੇਖਿਆ ਸੁਪਰੀਮ ਕੋਰਟ ਛੋਇਆ ਜੋ ਰਤੂਤਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਥੇ ਕੀਤੀਆਂ ਕਿਸ ਤਰੀਕੇ ਨਾਲ ਆਮ ਆਦਮੀ ਪੰਜਾਬ ਦੀ ਸਰਕਾਰ ਪੰਜਾਬ ਦਾ ਪਾਣੀ ਹਰਿਆਣੇ ਨੂੰ ਦੇਣਾ ਚਾਹੁੰਦੀ ਹੈ ਕੇਜਰੀਵਾਲ ਦੇ ਕਹਿੰਦੇ ਸੁਪਰੀਮ ਕੋਰਟ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਕੀਲਾਂ ਦੇ ਆਰਗੂਮੈਂਟ ਤੋਂ ਹੀ ਪਤਾ ਲੱਗ ਗਿਆ ਸਾਰਾ ਪੰਜਾਬ ਕਹਿੰਦਾ ਕੀ ਪੰਜਾਬ ਵਿੱਚ ਨਾ ਪਾਣੀ ਹੈ ਨਾ ਅਸੀਂ ਪਾਣੀ ਸਾਡਾ ਜਿਹੜਾ ਹੈਗਾ ਦੇਣ ਦੇਵਾਂਗੇ ਭਾਵੇਂ ਸਾਡੀਆਂ ਜਾਨਾਂ ਚਲੇ ਜਾਣ ਸਾਹ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੇ ਜਦੋਂ ਇਹਨਾਂ ਦੀ ਸਰਕਾਰ ਬਣੀ 96 99 ਵਿੱਚ ਉਹਨਾਂ ਨੇ ਅਸੈਂਬਲੀ ਵਿੱਚ ਐਕਟ ਪਾਸ ਕਰਕੇ ਸਾਰੀਆਂ ਜਿਹੜੀਆਂ ਜ਼ਮੀਨਾਂ ਸੀ ਐਕਵਾਇਰ ਕੀਤੀਆਂ ਸੀ ਉਹ ડી ਨੋਟੀਫਾਈ ਕਰਕੇ ਕਿਸਾਨਾਂ ਨੂੰ ਵਾਪਸ ਦੇ ਦਿੱਤੀਆਂ ਦੇ 199 ਕਰੋੜ ਦਾ ਚੈੱਕ ਹਰਿਆਣੇ ਨੂੰ ਦੇ ਦਿੱਤਾ ਕਿ ਅੱਜ ਦੇ ਬਾਅਦ ਤੁਸੀਂ ਸਾਡੇ ਪੰਜਾਬ ਦੀ ਧਰਤੀ ਤੇ ਨਿਗਾਨਾ ਰੱਖਿਓ ਉਹਨਾਂ ਬਾਦਲ ਸਾਹਿਬ ਨੇ ਆ ਵੀ ਕਿਹਾ ਸੀ ਮੈਨੂੰ ਕਿਸੇ ਵਰਡਿਕ ਭਾਵੇਂ ਸੁਪਰੀਮ ਕੋਰਟ ਦਾ ਫੈਸਲਾ ਆ ਜਾਏ ਜਾਂ ਕਿਤੇ ਵੀ ਫੈਸਲਾ ਆ ਜਾਏ ਬਾਦਲ ਸਾਹਿਬ ਨੇ ਅਸੈਂਬਲੀ 'ਚ ਕਿਹਾ ਸੀ ਭਾਵੇਂ ਜਾਨਾਂ ਜਾਣੀਆਂ ਪੈਣ ਪਰ ਸਾਡੀ ਜਿਹੜੀ ਜਾਨ ਆ ਉਹ ਪਾਣੀ ਆ ਪੰਜਾਬ ਦਾ ਪਾਣੀ ਤੋਂ ਬਿਨਾਂ ਪੰਜਾਬ ਕੁਛ ਨਹੀਂ ਹੈ ਕਿ ਅਸੀਂ ਕਿਸੇ ਹਾਲਤ ਪੰਜਾਬ ਦਾ ਪਾਣੀ ਅਸੀਂ ਨਹੀਂ ਦੇਣ ਦੇਵਾਂਗੇ ਆ ਕਲੀਅਰ ਕਟ ਸਟੈਂਡ ਸ਼੍ਰੋਮਣੀ ਅਕਾਲੀ ਦਲ ਦਰਿਆ ਜੇ ਤੁਸੀਂ ਐਸਓਐਲ ਮੁੱਦੇ ਦਾ ਇਤਿਹਾਸ ਦੇਖੋ ਆ ਐਸਓਐਲ 1976 ਵਿੱਚ ਜਦੋਂ ਦੇਸ਼ ਵਿੱਚ ਐਮਰਜੈਂਸੀ ਸੀ 인ਦਰਾ ਗਾਂਧੀ ਨੇ ਯੂਨਿਲੇਟਰਲੀ ਆਪਣੇ ਆਪ ਫੈਸਲਾ ਕਰ ਦਿੱਤਾ ਜਿੱਥੇ हरियाणा ने 3.5 ਜਿਹੜਾ ਐਮਐਫ ਪਾਣੀ ਹਰਿਆਣੇ ਨੂੰ ਦੇ ਦਿੱਤਾ ਉਦੋਂ ਸਾਰੇ ਲੀਡਰ ਸ਼੍ਰੋਮਣੀ ਕਾਲੀ ਦਲ ਦੇ ਅੰਦਰ ਸੀ ਕਾਂਗਰਸ ਦੀ ਸਰਕਾਰ ਸੀ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਸੀ ੱੱਕੇ ਨਾਲ ਇਹਨਾਂ ਨੇ ਦੇ ਦਿੱਤਾ ਫੈਸਲਾ ਉਹਦੇ ਬਾਅਦ ਜਦ ਬਾਦਲ ਸਾਹਿਬ ਐਮਰਜੈਂਸੀ ਟੁੱਟੀ ਬਾਦਲ ਸਾਹਿਬ ਆਏ ਉਹਨਾਂ ਨੇ ਨਾਲ ਦੇ ਨਾਲ ਸੁਪਰੀਮ ਕੋਰਟ ਵਿੱਚ ਉਹਨਾਂ ਨੇ ਕੇਸ ਕੀਤਾ ਪਰ ਇੰਦਰਾ ਗਾਂਧੀ ਨੇ ਉਦੋਂ ਬਦਲ ਸਾਹਿਬ ਦੀ ਸਰਕਾਰ 2 ਸਾਲ 1.5 ਸਾਲ ਤੋੜ ਦਿੱਤੀ ਤੇ ਉਹਦੇ ਬਾਅਦ ਦਰਬਾਰਾ ਸਿੰਘ ਨੂੰ ਮੁੱਖ ਮੰਤਰੀ ਬਣਾਇਆ ਤੇ ਦਰਬਾਰਾ ਸਿੰਘ ਤੋਂ ਉਹ ਕੇਸ ਵਾਪਸ ਸੁਪਰੀਮ ਕੋਰਟ ਤੋਂ ਵਾਪਸ ਕਰਾ ਲੈ ਲਿਆ ਤੇ ਅਗਲੇ ਬਾਅਦ ਉਹਨੇ ਇੰਦਰਾ ਗਾਂਧੀ ਨੇ ਇੱਥੇ ਆ ਕੇ ੱੱਕੇ ਨਾਲ ਕਾਂਗਰਸ ਪਾਰਟੀ ਦੇ ਇੱਥੇ ਕਪੂਰੀ ਆ ਕੇ ਨੀਂ ਪੱਥਰ ਰੱਖਿਆ ਜਦੋਂ ਦਾ ਉਹਦੇ ਬਾਅਦ ਅਕਾਲੀ ਦਲ ਨੇ ਮੋਰਚਾ ਲਾਇਆ ਐਸ ਪਾਣੀ ਦੇ ਮੁੱਦੇ ਤੇ ਸਭ ਤੋਂ ਵੱਡੇ ਦੋਸ਼ੀ ਕਾਂਗਰਸ ਪਾਰਟੀ ਹੈ ਜਿਨ੍ਹਾਂ ਨੇ ਪੰਜਾਬ ਦਾ ਪਾਣੀ ਖੋਇਆ ਅੱਧੇ ਤੋਂ ਜ਼ਿਆਦਾ ਪੰਜਾਬ ਦਾ ਪਾਣੀ ਕਾਂਗਰਸ ਪਾਰਟੀ ਨੇ ਰਾਜਸਥਾਨ ਨੂੰ ਦਿੱਤਾ ਜਿਹੜਾ ਅੱਧਾ ਬਚਿਆ ਸੀ ਉਹਦਾ ਅੱਧਾ ਹਰਿਆਣੇ ਨੂੰ ਦਿੱਤਾ ਜਿੰਨ ਤੁਸੀਂ ਹੈਰਾਨ ਰਹੇ ਹੋ ਕਿ ਐਡੀ ਵੱਡੀ ਬੇਇਨਸਾਫੀ ਪੰਜਾਬ ਦੇ ਲੋਕਾਂ ਨਾਲ ਹੋਈ ਹੈ ਸਾਡੇ ਪਾਣੀ ਚੋਂ ਜਿੰਨਾ ਪਾਣੀ ਜੀ ਤੋਂ ਦੇ ਸ਼ਹਜ਼ਾਦ ਹੋਇਆ ਜਿੰਨਾ ਪਾਣੀ ਸੀ ਕੱਲਾ 25% ਆਪਣੇ ਕੋਲੇ ਰਹਿ ਗਿਆ ਹੈ ਬਾਕੀ ਸਾਰਾ ਪਾਣੀ ਆਪਣਾ ਰਾਜਸਥਾਨ ਹਰਿਆਣੇ ਤੇ ਦਿੱਲੀ ਨੂੰ ਦੇ ਦਿੱਤਾ ਕਾਂਗਰਸ ਪਾਰਟੀ ਨੇ ਆ ਦੇ ਦਿੱਤਾ ਆ ਕੱਲਾ ਸ਼ਰੋਮ ਨਹੀਂ ਕੱਲੀ ਤਲਾ ਜਿਹੜਾ ਲੜਾਈ ਲੜ ਕੇ ਜਿਨ੍ਹਾਂ ਨੇ ਹਰਿਆਣੇ ਤੋਂ ਜਿਹੜਾ ਜਾਣਾ ਸੀ ਉਹ ਬਚਾਲਿਆ ਨਹੀਂ ਤਾਂ ਜੇ ਕਾਂਗਰਸ ਹੁੰਦੀ ਇੱਥੇ ਆ ਪਾਣੀ ਉੱਥੇ ਚਲੇ ਜਾਂਦੇ ਹੁਣ ਆ ਗਈ ਆਮ ਆਦਮੀ ਪਾਰਟੀ ਏ ਜੀ ਰੀਵਾਲ ਦਿੱਲੀ ਦਾ ਮੁੱਖ ਮੰਤਰੀ ਹੈ ਉਹ ਚਾਹੁੰਦਾ ਪੰਜਾਬ ਦਾ ਪਾਣੀ ਕੇਜਰੀਵਾਲ ਚਾਹੁੰਦਾ ਮੈਂ ਹਰਿਆਣੇ ਇਚ ਇਲੈਕਸ਼ਨ ਆ ਕੇ ਜਿੱਤਾਂ ਉਹਨੂੰ ਪਤਾ ਹੈ ਕਿ ਪੰਜਾਬ ਤਾਂ ਮੈਂ ਜਿੱਤ ਗਿਆ ਮੇਰੀ ਸਰਕਾਰ ਬਣ ਗਈ ਹੈ ਉਹਨੂੰ ਆ ਵੀ ਪਤਾ ਹੈ ਕਿ ਅਗਲੀ ਵਾਰ ਕਿਸੇ ਨੇ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪਾਣੀ ਹੁਣ ਉਹਦਾ ਉਹਦਾ ਨਿਗਾ ਚੱਲ ਪਈ ਹੈ Rajasthan ਵਿੱਚ ਤੇ Haryana ਵਿੱਚ ਤੁਸੀਂ ਦੇਖ ਲਓ ਆ ਜਿਹੜੇ ਵਕੀਲ ਇਹਨਾਂ ਨੇ ਪੇਸ਼ ਕੀਤੇ ਉਥੇ ਇਹ ਤਾਂ ਥੋੜੇ ਸੂਬੇ ਦਾ ਵਕੀਲ ਹੀ ਮੰਨ ਜੇ ਕਿ ਅਸੀਂ ਕਰਨਾ ਤੇ ਚਾਹਣੇ ਆ ਪਰ ਆਪੋਜੀਸ਼ਨ ਪਾਰਟੀਆਂ ਨਹੀਂ ਕਰ ਦਿੰਨੀਆਂ ਐ ਨਹੀਂ ਕਿਹਾ ਕਿ ਸਾਡਾ ਥੋੜਾ ਕੋਈ ਹੱਕ ਨਹੀਂ ਅਸੀਂ ਪਾਣੀ ਨਹੀਂ ਦੇਣਾ ਕੁਛ ਮਰਜ਼ੀ ਹੋ ਜੇ ਆ ਨਹੀਂ ਕਿਹਾ ਉਹਨਾਂ ਨੇ ਕਿਹਾ ਕਿ ਜੇ ਆਪੋਜੀਸ਼ਨ ਪਾਰਟੀਆਂ ਸਾਨੂੰ ਮਦਦ ਕਰਨ ਅਸੀਂ ਮਿੰਟਾਂ ਦੇ ਦਾਂਗੇ ਐਦਾ ਮੁੱਖ ਮੰਤਰੀ ਐਜੀ ਸਰਕਾਰ ਜਿਹੜਾ ਪੰਜਾਬ ਨੂੰ ਬਰਬਾਦ ਕਰਨ ਤੇ ਲੱਗੀ ਆ ਦੂਜੀ ਵਲ ਤੋਂ ਹੀ ਹੈਰਾਨੀ ਦੀ ਗੱਲ ਐ ਇਹਨਾਂ ਦੀ ਨੀਅਤ ਤੋਂ ਪਤਾ ਲੱਗ ਜਾਂਦਾ ਕੱਲ ਹੀ ਦੇਖ ਲੋ ਤੁਸੀਂ ਪ੍ਰੈਸ ਵਾਲੇ ਤੁਸੀਂ ਸਾਰੇ ਇਹਨਾਂ ਨੇ ਪ੍ਰੈਸ ਕਾਨਫਰੰਸ ਅੱਦੀ ਹਰਿਆਣੇ ਦੇ ਆਮ ਆਦਮੀ ਪਾਰਟੀ ਦੇ ਲੀਡਰ ਨੇ ਕੀ ਕਿੱਥੇ ਰੱਖਦੀ ਸੀ ਪੰਜਾਬ ਦੀ ਸਰਕਾਰ ਦੇ ਮਕਾਨਾਂ ਵਿੱਚ ਮੰਤਰੀ ਦੇ ਮਕਾਨ ਵਿੱਚ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਮੰਤਰੀ ਦੇ ਮਕਾਨ ਵਿੱਚ ਪ੍ਰੈਸ ਕਾਨਫਰੰਸ ਹਰਿਆਣੇ ਦੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਸੱਦਿਆ ਦੇ ਉੱਥੇ ਕਹਿੰਦੇ ਆ ਕਿ ਪੰਜਾਬ ਹਰਿਆਣੇ ਨੂੰ ਪਾਣੀ ਦੇਣਾ ਚਾਹੀਦਾ ਆ ਕੀ ਹੋਂਕੀ ਦੀ ਇਹਨਾਂ ਦਾ ਇਸ ਕਰਕੇ ਮੈਂ ਭਗਵੰਤ ਮਾਨ ਨੂੰ ਤੇ ਕੇਜਰੀਵਾਲ ਨੂੰ ਮੈਂ ਸਪਸ਼ਟ ਲਫ਼ਜ਼ਾਂ ਨਾਲ ਕਹਿਣਾ ਚਾਹੁੰਦਾ ਜੋ ਮਰਜੀ ਤੂੰ ਬਿਆਨ ਦਿਆ ਸੁਪਰੀਮ ਕੋਰਟ ਚ ਜੋ ਮਰਜੀ ਤੂੰ ਫੈਸਲਾ ਲਿਆ ਇੱਕ ਬੂੰਦ ਪੰਜਾਬ ਦੀ ਬਾਹਰ ਨਹੀਂ ਜਾਊਗੀ ਉਹ ਸਾਰੇ ਪੰਜਾਬੀ ਸਾਰੀ ਬੰਦ ਸਾਰੇ ਲੋਕ ਪੰਜਾਬ ਦੇ ਇੱਕ ਬੂੰਦ ਨਹੀਂ ਲਜਾਨ ਦੇਣਗੇ ਤੂੰ ਜਿੰਨਾ ਮਰਜੀ ਜੋਰ ਲਾਲਾ ਪਰ ਮੈਂ ਤੁਹਾਨੂੰ ਇਹਨਾਂ ਦੱਸਾਂ ਆ ਜਿਹੜੀ ਕਤੂਤ ਹੈ ਇਸ ਕਰਕੇ ਪੰਜਾਬ ਦੇ ਲੋਕ ਤੈਨੂੰ ਸਬਕ ਵੀ ਸਿਖਾਉਣਗੇ ਦੂਜੀ ਗੱਲ ਅਸੀਂ ਜਿਹੜੀ ਗੱਲ ਕੀਤੀ ਹੈ ਹਰ ਰੋਜ਼ ਤੁਸੀਂ ਖਬਰਾਂ ਆਉਂਦੀਆਂ ਕਿ ਇਲੀਗਲ ਮਾਰਕਿੰਗ ਪੰਜਾਬ ਚੱਲਦੀ ਹੈ ਇੰਨੀ ਵੱਡੇ ਪੱਧਰ ਤੇ ਚੱਲ ਗਈ ਹੈ ਆ ਜਿੰਨੇ ਐਮਐਲਏ ਇਹਨਾਂ ਦੇ ਸਾਰੇ ਐਮਐਲਏ ਆਪਣੇ ਆਪ ਹੀ ਲੱਗੇ ਆਪਣੇ ਉਹਨਾਂ ਨੇ ਕਰੇਨਾ ਖਰੀਦ ਲੀਆਂ ਡੰਪਰ ਖਰੀਦ ਲੇ ਤੇ ਲੋਕਾਂ ਦੀਆਂ ਪ੍ਰਾਈਵੇਟ ਜ਼ਮੀਨਾਂ ਉੱਤੇ ਕਬਜ਼ੇ ਕਰਕੇ ਉਹ ਮਿੱਟੀਆਂ ਮਿੱਟੀ ਪੱਟਣ ਲੱਗੇ ਇੰਨੇ ਵੱਡੇ ਪੱਧਰ ਤੇ ਮਾਈਨਿੰਗ ਹੋ ਰਹੀ ਹੈ ਆਈ ਕੇਜਰੀਵਾਲ ਕਹਿੰਦਾ ਸੀ ਯੂ ইলেকਸ਼ਨ ਤੋਂ ਪਹਿਲੇ ਕਿ 1000 ਕਰੋੜ ਪੰਨ 2000 ਕਰੋੜ ਕਿੰਨਾ 20000 ਕਰੋੜ ਅਸੀਂ ਮਾਈਨਿੰਗ ਤੋਂ ਇਕੱਠਾ ਕਰਾਂਗੇ ਕਹਿੰਦਾ ਨਹੀਂ ਸੀ ਪਹਿਲੇ ਤੇ ਅੱਜ ਤੱਕ 20 ਕਰੋੜ ਨਹੀਂ ਹੋਇਆ ਕਿਉਂ ਕਿਉਂਕਿ ਆਪ ਕਰਾ ਰਹੇ ਤੇ ਤੁਹਾਡੇ ਸਾਹਮਣੇ ਹੈ ਇੱਕ ਇਮਾਨਦਾਰ ਅਫੀਸਰ ਐਸਐਸਪੀ ਤਰਨਤਾਰ ਲੱਗੇ ਸੀ ਜਿਨ੍ਹਾਂ ਨੂੰ ਖਬਰ ਮਿਲੀ ਇੰਟੈਲੀਜੈਂਸ ਦਿੱਤੀ ਕਿ ਜਿਹੜਾ ਉਥੋਂ ਦਾ ਐਮਐਲਏ ਹੈ ਆਮ ਆਦਮੀ ਪਾਰਟੀ ਦਾ ਉਹਦਾ ਜਿਹੜਾ ਜਵਾਈ ਹੈ ਉਹ ਇਲੀਗਲ ਮਾਈਨਿੰਗ ਕਰ ਰਿਹਾ ਹੈ ਜੀਜਾ ਜਿਹੜਾ ਹੈਗਾ ਇਲੀਗਲ ਮਾਈਨਿੰਗ ਕਰ ਰਿਹਾ ਹੈ ਤੇ ਐਸਐਸਪੀ ਨੇ ਸਾਰੀ ਫੋਰਸ ਲੈ ਕੇ ਉਥੇ ਗਏ ਸ਼ਰਿਆਮ ਟੀਵੀ ਵੀ ਉਥੇ ਸੀ ਕੈਮਰੇ ਵੀ ਸੀ ਸਾਰਾ ਢਾਂਚਾ ਫੜਿਆ ਕਰੋੜਾਂ ਰੁਪਏ ਦਾ ਜਿਹੜਾ ਬਿਜ਼ਨਸ ਚੱਲੇ ਸੀ ਉਹ ਸਾਰਾ ਠੱਪ ਕੀਤਾ ਤੇ ਕੀ ਬਿਆਨ ਆਇਆ ਐ ਐਮਐਲਏ ਦਾ ਕੀ ਤੁਸੀਂ ਦੇਖ ਲਈ 24 48 ਵਾਲੀ ਘਟਿਆ ਵਿੱਚ ਮੈਂ ਛੋਟੇ ਤੇਰੇ ਐਸਐਸਪੀ ਸਾਹਮਣੇ ਕੀ ਕਰਦਾ ਐ ਤੇ ਐਸਐਸਪੀ ਨੂੰ ਬਦਲਾ ਦਿੱਤਾ ਕੀ ਕੀ ਆ ਬਦਲਾਦੀ ਸਰਕਾਰ ਐ ਇਹਨਾਂ ਦਾ ਬਦਲਾ ਕੀ ਐ ਕੀ ਨਸ਼ੇ ਸਿਕਰਾਂ ਤੇ ਪਹਚਾਤੇ ਇਲੀਗਲ ਮਾਈਨਿੰਗ ਹਰ ਜ਼ਿਲ੍ਹਿਆਂ ਚ ਮੈਂ ਤਾਂ ਗਵਰਨਰ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਗਵਰਨਰ ਸਾਹਿਬ ਸਾਨੂੰ ਇਸ ਸਰਕਾਰ ਤੇ ਵਿਸ਼ਵਾਸ ਨਹੀਂ ਹੈ ਐਸ ਕਰਕੇ ਤੁਸੀਂ ਆਪ ਜਾ ਕੇ ਦੇਖੋ ਇਲੀਗਨਿੰਗ ਮਾਰਨਿੰਗ ਕਿਵੇਂ ਹੋ ਰਹੀ ਹੈ ਤੁਸੀਂ ਆਪ ਜਾ ਕੇ ਕਿਉਂਕਿ ਜੇ ਗਵਰਨਰ ਸਾਹਿਬ ਨੇ ਚਿੱਠੀ ਲਿਖੀ ਹੈ ਅਸੀ ਅਖਬਾਰ ਚ ਪੜਿਆ ਹੈ ਕਿ ਤੁਸੀਂ ਐਸਐਸਪੀ ਨੂੰ ਕਿਉਂ ਬਦਲਿਆ ਕਿਉਂਕਿ ਉਹਨੇ ਇੱਕ ਚੰਗਾ ਕੰਮ ਕੀਤਾ ਇਸ ਲਈ ਬਦਲਿਆ ਇਹਨੇ ਮੈਨੂੰ ਮੈਨੂੰ ਜਿਵੇਂ ਲੱਗਦਾ ਜਿਵੇਂ ਅਜੇ ਆ ਜਿਹੜਾ ਮੁੱਖ ਮੰਤਰੀ ਹੈ جے جے پی جواب ਦਿੰਦਾ ਹੈ جواب ਤੇ ਨਹੀਂ ਦੇਣਾ ਨਹੀਂ اس میں گورنر ਸਾਹਿਬ ਨੂੰ ریکویسٹ ਕਰਦਾ ਕਿ گورنر ਸਾਹਿਬ ਜੇ ਤੁਹਾਨੂੰ ਮੌਕਾ ਮਿਲ ਤੁਸੀਂ ਆਪ ਫਿਜ਼ਿਕਲੀ ਜਾ ਕੇ ਦੇਖੋ ਕਿਵੇਂ ਪੰਜਾਬ ਦੇ ਵਿੱਚ ਇਲੀਗਲ ਮਾਈਨਿੰਗ ਆ ਆਪ ਕਰਾਰੀ ਹੈ ਕਿੰਨੇ ਵੱਡੇ ਪੱਧਰ ਤੇ ਕਰਾਰੀ ਹੈ ਤੇ ਕਿੰਨਾ ਵੱਡਾ ਨੁਕਸਾਨ ਪੰਜਾਬ ਦਾ ਆ ਆਮ ਆਦਮੀ ਪਾਰਟੀ ਦੀ ਸਰਕਾਰ ਕਰਾ ਰਹੀ ਚਲੋ ਇੱਕ ਇੱਕਾ ਫੋਟੋਗ੍ਰਾਫ ਉਹਨੂੰ ਰਿਲੀਜ਼ ਕਰਦੇ ਆ ਜੀ ਜੇ ਮੇਨ ਟਿੰਗ ਟਿੰਗ ਜੋ ਐਮ ਐਲ اے ਦਾ ਬਰਦਰ ਇਨ ਲਾਵਾ ਨਿਸ਼ਾਨ ਸਿੰਘ ਉਹ ਇੱਕ ਦਿਨ ਵੀ ਜੇਲ ਨਹੀਂ ਗਿਆ ਉਹਨੂੰ ਵੀ ਬੀਬੀ ਆਈਪੀ ਫੈਸਿਲਿਟੀ ਚ ਅੰਡਰ ਪੁਲਿਸ ਪ੍ਰੋਟੈਕਸ਼ਨ ਹਸਪਤਾਲ ਚ ਰੱਖਿਆ ਗਿਆ ਜਿਹਦੀ ਅੱਜ ਜ਼ਮਾਨਤ ਕਰਾਤੀ ਗਈ ਆ ਕਿਵੇਂ ਫਿਕਸ ਮੈਚ ਚੱਲ ਰਿਹਾ ਬਿਟਵੀਨ ਇਲੀਗਲ ਮਾਈਨਿੰਗ ਔਰ ਆਮ ਆਦਮੀ ਸਰਕਾਰ ਇਤੋ ਸਪਸ਼ਟ ਸਾਡੇ ਜੀ ਇੱਕ ਇਸ਼ੂ ਹੈ 23 ਤਾਰੀਖ ਤੋਂ ਉਹਨਾਂ ਨੇ ਐਸਜੀਪੀਸੀ ਨੂੰ ਓਟਾ ਕਰਾਨ ਦਾ ਕਿਹਾ ਹੈ ਤੁਹਾਡਾ ਕੀ ਕਹਿਣਾ ਹੈ ਵਾਓ ਵਧੀਆ ਗੱਲ ਹੈ ਜੀ ਅਸੀਂ ਤਾਂ ਤਿਆਰ ਆ ਐਵਰੀ ਰੈਡੀ ਹੈ ਅਸੀਂ ਹਰ ਇਲੈਕਸ਼ਨ ਵਾਸਤੇ ਇੱਕ ਡੈਮੋਕਰੈਟਿਕ ਕੰਟਰੀ ਹੈ ਐਸਜੀਪੀਸੀ ਕੱਲੀ ਹੈ ਜੀ ਕੱਲੀ ਇੰਸਟੀਚਿਊਸ਼ਨ ਹੈ ਜਿਹੜੀ ਡੈਮੋਕਰੈਟਿਕਲੀ ਇਲੈਕਟਡ 3 ਕੇ ਨਾਲ ਇੱਕ ਆਪਣਾ ਪਾਰਲੀਮੈਂਟ ਚ ਹੁੰਦੀ ਹੈ ਤੇ ਸਾਨੂੰ ਤਾਂ ਖੁਸ਼ੀ ਹੈ ਅਸਰ ਅਸਰ ਵੀ ਆਪਣਾ ਸਟੈਂਡਿੰਗ ਵਿਹਾਂ ਹੈ ਸੰਜੇ ਸਿੰਘ ਨੂੰ ਬੋਲਾ ਗਿਆ ਕਿ ਈਡੀ ਨੇ ਅਨਕੋ ਗ੍ਰਫਤਾਰ ਕੀਤਾ ਹੈ ਕਿਸ ਤਰ੍ਹਾਂ ਸੇ ਦੇਖਦੇ ਇਸ ਪੂਰੇ ਸੰਜੇ ਸਿੰਘ ਆਮ ਆਦਮੀ ਪਾਰਟੀ ਕੇਜਰੀਵਾਲ आर द बिगेस्ट लिकर माफिया स्कैम जो किया उन्होंने दिल्ली में दे आर द मेन पीपल हु स्कैम इन दिल्ली एंड इन पंजाब जो पंजाब का लिकर स्कैम है वो दिल्ली के लिकर स्कैम से भी बड़ा है दिल्ली और दिल्ली मॉडल से इम्प्रूव मॉडल उनका जहां उनमें थोड़ी पैसे लेने की थोड़ी कमी थी सीख कर पंजाब में तो उनका रिकॉर्ड तोड़ दिया हमने पार्लियामेंट में भी ये इशू उठाया था और हरसिमरत कौर बादल जी ने जब होम मिनिस्टर ने कहा कि आप, आप दरखास्त दें हमने होम मिनिस्टर को पूरी रिप्रेजेंटेशन भी दे दी है कि जैसे दिल्ली में यह स्कैम किया गया और ईडी और सी इन्वेस्टिगेशन कर रही है पंजाब का भी इन्वेस्टिगेशन किया जाए क्योंकि यहां कई सौ करोड़ का लेन देन केजरीवाल और भगवंत मान ने किया है ये ओपन एंड शर्ट केस है मुझे लगता है उतना टाइम जब दिल्ली में लगा है इससे आधा टाइम लगेगा आधा टाइम ही नहीं लगेगा यहाँ राघव चड्डा केजरीवाल भगवान तमान ये सारा एक डेक्सेस था और पंजाब सरकार के ऑफिसर्स को वहां बुलाया गया उनकी मीटिंग्स हुई उनका सारा रिकॉर्ड है और उन रिकॉर्ड में सबको मालूम है कौन कौन था और हमने याद करो हमने सबसे पहले ये रिलीज किया था और वही रिकॉर्ड अपने इनकी चार्जशीट में उनकी जो एफ में भी है सो मैं बेनती करता हूं मैं गवर्नर साहब से भी हमने आज बात की थी हमने कहा कि लिकर स्कैम जो दिल्ली चल रहा है वो लिकर स्कैम यहां भी आप अपना क्योंकि एज अ गवर्नर आप क्योंकि इट्स योर रिस्पॉन्सिबिलिटी यू हेड ऑफ द गवर्नमेंट कि इसकी इन्वेस्टिगेशन को एक्सपर्टाइड कराएं So, क्योंकि पंजाब की जनता इंसाफ जाती है इसमें जो ईडी ने उनको पकड़ा है वो तो गलत नहीं किया मैं तो कहता हूं सबसे पहले केजरीवाल को जो किंग पेन है उसको पढ़ो जैसे यहां पंजाब का चीफ मिनिस्टर किंग पेन है वहां दिल्ली का चीफ मिनिस्टर किंग पेन है मैं क्लियर करना चाहना है ना इतना कोई सर्वे होगा ना होम देवागे ਕਿਉਂਕਿ ਪੰਜਾਬ ਦਾ ਹੈ ਨਹੀਂ ਸਰਵੇ ਕਿਸ ਵਾਸਤੇ ਪਾਣੀ ਹੈ ਨਹੀਂ ਘਰ ਜੇ ਕਿਸੇ ਨੇ ਜ਼ਮੀਨ ਹੈ ਨਹੀਂ ਕਿਸ ਵਾਸਤੇ ਮੈਂ ਤਾਂ ਉਹਨਾਂ ਨੂੰ ਆਨਰੇਬਲ ਕੋਰਟ ਨੂੰ ਮਹੱਤਵਪੂਰਨ ਕੇ ਬੇਨਤੀ ਵੀ ਕਰਨਾ ਚਾਹਣਾ ਹੈ ਕਿ ਆ ਪੰਜਾਬੀ ਜਾਨ ਹੈ ਪੰਜਾਬ ਦੀ ਜਾਨ ਕੋਈ ਨਹੀਂ ਕੱਢ ਸਕਦਾ ਪਾਣੀ ਪੰਜਾਬ ਦੀ ਜਾਨ ਹੈ 19 ਤੋਂ 1976 ਤਵਾਲ ਜਲਦੀ ਬਿਆਸੀ ਤੋਂ ਦੌਰ ਹੈ 79 ਤੋਂ ਤੁਸੀਂ ਚੈਲੰਜ ਵੀ ਕੀਤਾ ਤੇ ਪ੍ਰਿੰਸ ਕੋਰਟ ਦੇ ਵਿੱਚ ਅਧਿਕਾਰਾਂ ਨੂੰ ਨਬੇ ਦਾ ਹੱਕ ਸਾਹਮਣੇ ਦੇਖਿਆ ਜਦੋਂ ਐਸਵੇਲ ਤੋਂ ਜਿਹੜਾ ਦਾ ਮੋਰਟੜਕ ਪੂਰੀ ਦਾ ਮੋਰ ਤੇ 90 ਦੇ ਵਿੱਚ ਕਤਲੋਕਾਰ ਦੁੰਦੇ ਪੰਜਾਬ ਦਾ ਪੂਰਾ ਮਾਹੌਲ ਜਿਹੜਾ ਹੈਗਾ 90 ਤੋਂ ਲੈ ਕੇ 95 ਤੱਕ ਹਾਲਾਤ ਸਾਹਮਣੇ ਦੇਖੇ ਨੇ ਅਜਿਹੇ ਹਾਲਾਤਾਂ ਦੇ ਵਿੱਚ ਪੰਜਾਬ ਲਈ ਐਸਵੇਲ ਦਾ ਨਿਰਮਾਣ ਜਾਂ ਸਰਵੇ ਦੀਪਾਉਣਾ ਪੰਜਾਬ ਦੀ ਜਿਹੜੇ ਹੈਗੇ ਲਾਅਨ ਆਰਡਰ ਨੂੰ ਕਿਵੇਂ ਇਫੈਕਟ ਕਰੇਗਾ ਮੈਂ ਇੱਕ ਗੱਲ ਅੱਜ ਸਪਸ਼ਟ ਫਿਰ ਤੋਂ ਕਰਨਾ ਚਾਹਣਾ ਐਸਵੇਲ ਦਾ ਤਾਂ ਮੁੱਦਾ ਸੀ ਕਲੀਅਰ ਕਹਤਾ ਕਿ ਪਾਣੀ ਨਹੀਂ ਜਾਊਗਾ ਤੇ ਮੈਂ ਅੱਜ ਆ ਵੀ ਐਲਾਨ ਕਰ ਰਿਹਾ ਹਾਂ ਪਰਮਾਤਮਾ ਮੇਰ ਕਰੇ ਸ਼੍ਰੋਮਣੀ ਕਾਲੀ ਦਲ ਦੀ ਸਰਕਾਰ ਆਜੇ ਰਾਜਸਥਾਨ ਨੂੰ ਵੀ ਇੱਕ ਬੂੰਦ ਨਹੀਂ ਦੇਣ ਦੇ ਮੈਂ ਜਾਣ ਦੇਵਾਂਗੇ ਰਾਜਸਥਾਨ ਅਸੀਂ ਰੀਵਿਜ਼ਿਟ ਕਰਾਂਗੇ ਸਾਰਾ ਕੁਝ ਸਾਰਾ ਕੁਝ ਰੀਵਿਜ਼ਿਟ ਕਰਕੇ ਅਸੀਂ ਉਹ ਕੈਨਸਲ ਕਰਾਂਗੇ ਕਿਉਂਕਿ ਪੰਜਾਬ ਦਾ ਤੱਕਾ ਹੈ ਦੁਨੀਆ ਦੇ ਕਾਨੂੰਨ ਦੇ ਉਲਟ ਇੰਦਰਾ ਗਾਂਧੀ ਨੇ ਫੈਸਲੇ ਕੀਤੇ ਹੈ ਪੰਦੇਸ਼ ਦੇ ਕਾਨੂੰਨ ਦੇ ਉਲਟ ਇੰਦਰਾ ਗਾਂਧੀ ਨੇ ਫੈਸਲੇ ਕੀਤੇ ਹੈ ਹਿੰਦੁਸਤਾਨ ਦੇ ਹਰ ਸੂਬਿਆਂ ਵਿੱਚ ਜਦੋਂ ਪਾਣੀਆਂ ਦਾ ਫੈਸਲਾ ਹੋਇਆ ਹੈ ਰਿਪੇਰੀਅਨ ਰਾਈਟਸ ਦੇ ਤਹਿਤ ਹੋਇਆ ਹੈ ਕੱਲਾ ਪੰਜਾਬ ਹੈ ਜਿੱਥੇ ਇੰਦਰਾ ਗਾਂਧੀ ਨੇ ੱੱਕੇ ਨਾਲ ਰਾਜਸਥਾਨ ਨੂੰ ਅੱਧਾ ਪਾਣੀ ਦੇ ਦਿੱਤਾ ਇਸ ਕਰਕੇ ਅਸੀਂ ਕਲੀਅਰ ਕਟ ਹੈ ਆ ਸਾਡਾ ਪਾਣੀ ਹੈ ਆ ਜਿਹੜੀ ਨਹਿਰ ਹੈ ਰਾਜਸਥਾਨ ਨੂੰ ਉਹ ਬੰਦ ਕੀਤੀ ਜਾਊਗੀ ਤੇ ਪਾਣੀ ਪੰਜਾਬ 'ਚ ਰੱਖਿਆ ਜਾਊਗਾ ਆ ਸਾਰਾ ਸਟੇਜ ਮੈਨੇਜ ਹੈ ਬੌਸ ਇਸ ਕੇਜਰੀਵਾਲ ਬੌਸ ਨੇ ਕੀ ਕੀ ਇਹਨਾਂ ਨੂੰ ਉਸ ਕੇਜਰੀਵਾਲ ਦੇ ਹੁਕਮ ਦੇ ਬਾਹਰ ਜਾ ਹੀ ਨਹੀਂ ਸਕਦੇ ਕੇਜਰੀਵਾਲ ਨੇ ਕਿਹਾ ਮੈਂ ਹਰਿਆਣੇ ਨੂੰ ਪਾਣੀ ਦਊਂਗਾ ਹੀ ਦਊਂਗਾ ਤੇ ਕੇਜਰੀਵਾਲ ਤੁਸੀਂ ਗੱਲ ਦੱਸੋ ਹਰਿਆਣੇ ਦੇ ਲੀਡਰਾਂ ਦੀ ਕੀ ਹਿੰਮਤ ਹੈ ਪੰਜਾਬ ਸਰਕਾਰ ਦੇ ਮਨਿਸਟਰ ਦੇ ਘਰ ਕੇ ਘਰੇ ਬਹਿ ਕੇ ਪ੍ਰੈਸ ਕਾਨਫਰੰਸ ਕਰਕੇ ਦੀ ਪੰਜਾਬ ਦਾ ਪਾਣੀ ਹਰਿਆਣੇ ਦੇਵਾਂਗੇ ਕੀ ਹਿੰਮਤ ਹੈ ਕੀ ਉਹਨਾਂ ਨੂੰ ਕੱਢਦੇ ਨਹੀਂ ਮਨਿਸਟਰਾਂ ਨੂੰ ਜਿਹੜੇ ਮਨਿਸਟਰ ਨੇ ਕਰਾਇਆ ਡਿਸਮਿਸ ਕਰ ਥੈਂਕ ਯੂ